ਇਹ ਜਿਹੜੀ ਸੜਾਂਦ ਹੈ ਉਹ ਮੁੱਕ ਸਕਦੀ ਹੈ। ਗੁਰੂ ਦੀ ਸੰਗਤ ਵਿੱਚ ਬੈਠਿਆਂ, ਸੰਗਤ ਵਿੱਚ ਬੈਠ ਕੇ ਰੱਬੀ ਬਾਣੀ ਦੀ ਵਿਚਾਰ ਕੀਤਿਆਂ, ਸੱਚ ਦੇ ਨਾਲ ਜੁੜਿਆਂ ਹੀ ਅੰਦਰ ਨੂੰ ਸ਼ਾਂਤੀ ਮਿਲ ਸਕਦੀ ਹੈ। ਅੱਜ ਦਾ ਜੋ ਵਿਚਾਰ ਅਧੀਨ ਸ਼ਲੋਕ ਹੈ, ਇਸ ਸ਼ਲੋਕ ਦੇ ਉਚਾਰਨ ਕਰਤਾ ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ, ਔਰ ਇਹ ਪਾਵਨ ਪਵਿੱਤਰ ਸ਼ਬਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਗ ਨੰਬਰ ਤਿੰਨ ਸੌ ਉੱਨੀ ਤੇ ਇਹ ਸ਼ਬਦ ਸੁਭਾਇਮਾਨ ਹੈ। ਸਾਧ ਸੰਗਤ, ਅੰਗ ਨੰਬਰ ਆਪ ਜੀਆਂ ਨੇ ਯਾਦ ਰੱਖਣਾ, ਚੇਤੇ ਰੱਖਣਾ। ਗੁਰੂ ਸਾਹਿਬ ਸ਼ਬਦ ਉਚਾਰਨ ਕਰਦੇ ਨੇ, ਚਿੜੀ ਚੌਕੀ ਪਉ ਫੁੱਟੀ ਵਗਨ ਬਹੁਤ ਤਰੰਗ। ਪਉ ਫੁਟਾਲੇ ਦਾ ਸਮਾਂ ਜੋ ਹੈ ਉਹ ਸਵੇਰ ਦਾ ਹੈ, ਜਦੋਂ ਅਜੇ ਪ੍ਰਕਾਸ਼ ਨਹੀਂ ਹੁੰਦਾ। ਦਿਨ ਤੇ ਰਾਤ ਦੇ ਵਿਚਕਾਰ ਦੀ ਜਿਹੜੀ ਦੂਰੀ ਹੈ ਕਿ ਇੱਧਰੋਂ ਰਾਤ ਵਿਦਾ ਹੋ ਰਹੀ ਹੁੰਦੀ ਹੈ ਤੇ ਇੱਧਰੋਂ ਦਿਨ ਜਿਹੜਾ ਹੈ ਉਹ ਚੜ੍ਹ ਰਿਹਾ ਹੁੰਦਾ ਹੈ, ਉਹਨੂੰ ਕਹਿੰਦੇ ਨੇ ਪਉ ਫੁਟਾਲੇ ਦਾ ਸਮਾਂ। ਉਸ ਵੇਲੇ ਜਿਹੜੀ ਚਿੜੀ ਹੈ, ਇਹ ਪਰਮਾਤਮਾ ਵੱਲੋਂ ਪੈਦਾ ਕੀਤਾ ਹੋਇਆ ਇੱਕ ਜੀਵ ਹੈ। ਇਹ ਆਪਣੀ ਰਸਨਾ ਤੋਂ ਕੁਝ ਬੋਲਦੀ ਹੈ, ਆਪਣੇ ਚੁੰਝ ਤੋਂ ਕੋਈ ਆਵਾਜ਼ ਜਿਹੜੀ ਆ ਉਹ ਕੱਢਦੀ ਹੈ। ਬਾਬਾ ਫਰੀਦ ਸਾਹਿਬ ਨੇ ਆ ਜਿਹੜੇ ਬੀਆਬਾਨ ਜੰਗਲਾਂ ਦੇ ਵਿੱਚ ਪੰਛੀ ਰਹਿੰਦੇ ਨੇ, ਇਹਨਾਂ ਨੂੰ ਧੰਨ ਆਖਿਆ। ਬਾਬਾ ਫਰੀਦ ਸਾਹਿਬ ਆਖਦੇ ਨੇ ਕਿ ਜਿਹੜੇ ਜੰਗਲ ਦੇ ਵਿੱਚ ਬੀਆਬਾਨ ਇਹ ਰੁੱਖਾਂ ਦੇ ਉੱਤੇ, ਦਰਖਤਾਂ ਦੇ ਉੱਤੇ ਜਿਹੜੇ ਪੰਛੀ ਬੈਠੇ ਨੇ, ਮੈਂ ਇਹਨਾਂ ਤੋਂ ਵਾਰਨੇ ਬਲਿਹਾਰਨੇ ਹੋ ਜਾਵਾਂ, ਕਿ ਇਹ ਵੀ ਪਰਮੇਸ਼ਰ ਦੀ ਆਸ ਦੇ ਉੱਤੇ ਆਪਣਾ ਜੀਵਨ ਜਿਉ ਰਹੇ ਨੇ। ਇਹ ਸ਼ਲੋਕ ਹੈ ਬਾਬਾ ਫਰੀਦ ਸਾਹਿਬ ਦਾ, ਫਰੀਦਾ ਹਉ ਬਲਿਹਾਰੀ ਤਿਨ ਪੰਖੀਆਂ, ਜੰਗਲ ਜਿਨਾ ਵਾਸ, ਕੱਕਰ ਚੁਗਨ ਥਲ ਵਸਨ, ਰੱਬ ਨਾ ਛੋਡਣ ਪਾਸ। ਇਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਦਰਜ ਕਿਉਂ ਕੀਤਾ ਗਿਆ? ਇਹਨਾਂ ਦੇ ਗੁਣਾਂ ਨੂੰ ਦੇਖ ਕੇ ਦਰਜ ਕੀਤਾ ਗਿਆ। ਇਹਨਾਂ ਦੇ ਵਿੱਚ ਇੱਕ ਪੰਛੀ ਹੈ, ਉਹਦਾ ਨਾਂ ਹੈ ਬਬੀਹਾ। ਉਹਦਾ ਵੀ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਜ਼ਿਕਰ ਕੀਤਾ, ਬਬੀਹਾ ਅੰਮ੍ਰਿਤ ਵੇਲੇ ਬੋਲਿਆ ਤਾਂ ਦਰ ਸੁਣੀ ਪੁਕਾਰ। ਉਹਦੇ ਬੋਲਣ ਦਾ ਇੱਕ ਸਮਾਂ ਨਿਰਧਾਰਤ ਗੁਰੂ ਸਾਹਿਬ ਨੇ ਦੱਸਿਆ, ਉਹ ਅੰਮ੍ਰਿਤ ਵੇਲੇ ਬੋਲਦਾ।
ਤਾਂ ਉਹਦੀ ਪੁਕਾਰ ਜਿਹੜੀ ਹੈ ਪਰਮਾਤਮਾ ਦੇ ਘਰ ਤੱਕ ਉਹਦੀ ਫਰਿਆਦ ਸੁਣੀ ਜਾਂਦੀ ਹੈ। ਤਿਵੇਂ ਤੂੰ ਵੀ ਅੰਮ੍ਰਿਤ ਵੇਲੇ ਉੱਠ ਕੇ ਵਡਿਆਈ ਵਿਚਾਰ ਦੇ ਨਾਲ ਜੁੜ, ਕਿਉਂਕਿ ਗੁਰੂ ਦੇ ਸਿੱਖ ਦਾ ਜਿਹੜਾ ਅੰਮ੍ਰਿਤ ਵੇਲਾ ਹੈ ਉਹ ਵਿਚਾਰ ਤੋਂ ਸ਼ੁਰੂ ਹੁੰਦਾ ਹੈ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਤੇ ਬਾਬਾ ਫਰੀਦ ਸਾਹਿਬ ਕਹਿੰਦੇ ਨੇ, ਕੱਕਰ ਚੁਗਣ ਥਲ ਵਸਨ ਰੱਬ ਨਾ ਛੋਡਨ ਪਾਸ। ਇਹ ਵੀ ਪਰਮਾਤਮਾ ਦੇ ਭਰੋਸੇ ਦੇ ਉੱਤੇ ਆਪਣਾ ਜੀਵਨ ਜਿਉ ਰਹੇ ਨੇ। ਤੇ ਜਦੋਂ ਬਬੀਹਾ ਅੰਮ੍ਰਿਤ ਵੇਲੇ ਬੋਲਦਾ ਹੈ ਤੇ ਇਹਦੀ ਪੁਕਾਰ ਨੂੰ ਸੁਣ ਕੇ ਪਰਮਾਤਮਾ ਫਿਰ ਮੇਘਾਂ ਨੂੰ ਇਹ ਹੁਕਮ ਕਰਦਾ ਕਿ ਜਾ ਕੇ ਇਹਦੀ ਜਿਹੜੀ ਫਰਿਆਦ ਹੈ ਉਹ ਪੂਰੀ ਕੀਤੀ ਜਾਵੇ। ਬਬੀਹਾ ਅੰਮ੍ਰਿਤ ਵੇਲੇ ਬੋਲਿਆ ਤਾਂ ਦਰ ਸੁਣੀ ਪੁਕਾਰ, ਮੇਘੇ ਨੂੰ ਫਰਮਾਨ ਹੋਵਾ ਵਰਸੋ ਕਿਰਪਾ ਧਾਰ। ਗੁਰੂ ਸਾਹਿਬ ਆਖਦੇ ਨੇ, ਜਦੋਂ ਪਹੁ ਫੁਟਾਲੇ ਦਾ ਸਮਾਂ, ਜਿਸ ਵੇਲੇ ਚਿੜੀ ਚੁਹਕਦੀ ਹੈ, ਵਗਨ ਬਹੁਤ ਤਰੰਗ, ਉਦੋਂ ਅੰਮ੍ਰਿਤ ਵੇਲੇ ਜਿਹੜੀ ਨਾਮ ਦੀ ਤਰੰਗ ਹੈ, ਮਹਾਰਾਜ ਕਹਿੰਦੇ ਨੇ ਮਨ ਦੇ ਵਿੱਚ ਇੱਕ ਪਿਆਸ, ਇੱਕ ਤਾਂਘ ਪੈਦਾ ਹੁੰਦੀ ਹੈ ਕਿ ਅਸੀਂ ਉਸ ਵੇਲੇ ਉੱਠ ਕੇ ਪਰਮੇਸ਼ਰ ਦੇ ਨਾਮ ਦੀ ਇਬਾਦਤ ਕਰੀਏ। ਉਸ ਵੇਲੇ ਕਿਉਂਕਿ ਉਹ ਪਹੁ ਫੁਟਾਲੇ ਦਾ ਜੋ ਸਮਾਂ ਹੈ, ਬਿਰਤੀ ਜਿਹੜੀ ਹੈ ਉਹ ਬੜੀ ਇਕਾਗਰ ਹੁੰਦੀ ਹੈ। ਉਸ ਇਕਾਗਰ ਬਿਰਤੀ ਦੇ ਵਿੱਚ ਜੇਕਰ ਪਰਮੇਸ਼ਰ ਦੇ ਨਾਮ ਨੂੰ ਚੇਤੇ ਕੀਤਾ ਜਾਵੇ ਤੇ ਆਤਮਿਕ ਜੀਵਨ ਦਾ ਜੋ ਰਸ ਹੈ ਉਹ ਬਹੁਤ ਜ਼ਿਆਦਾ ਪ੍ਰਾਪਤ ਹੁੰਦਾ ਹੈ। ਤਾਂ ਮਹਾਰਾਜ ਨੇ ਇੱਕ ਸਮਾਂ ਨਿਰਧਾਰਿਤ ਕਰ ਦਿੱਤਾ ਕਿ ਅੰਮ੍ਰਿਤ ਵੇਲੇ ਗੁਰੂ ਦੇ ਸਿੱਖ ਨੇ ਆਪਣਾ ਅੰਮ੍ਰਿਤ ਵੇਲਾ ਜ਼ਰੂਰ ਸੰਭਾਲਣਾ ਹੈ। ਅਚਰਜ ਰੂਪ ਸੰਤਨ ਰਚੇ ਨਾਨਕ ਨਾਮੈ ਰੰਗ। ਜਿਹੜੇ ਪਰਮਾਤਮਾ ਦੇ ਸੰਤ ਜਨ ਨੇ, ਭਲੇ ਪੁਰਖ ਨੇ, ਉਹ ਇਸ ਵੇਲੇ ਪਰਮੇਸ਼ਰ ਦੇ ਨਾਮ ਦੀ ਵਿਚਾਰ ਕਰਦੇ ਨੇ, ਉਹਦੇ ਜਿਹੜੇ ਅਚਰਜ ਕੌਤਕ ਨੇ ਉਹ ਆਪਣੇ ਅੱਖਾਂ ਦੇ ਸਾਹਮਣੇ ਚੇਤੇ ਕਰਦੇ ਨੇ, ਉਹਨੂੰ ਯਾਦ ਕਰਕੇ ਉਹਦੇ ਵਿੱਚ ਆਨੰਦਿਤ ਹੁੰਦੇ ਨੇ। ਅਚਰਜ ਰੂਪ ਸੰਤਨ ਰਚੇ, ਜਿਹੜੇ ਪਰਮਾਤਮਾ ਦੇ ਸੰਤ ਜਨ ਨੇ ਉਹ ਭਿੰਨੀ ਰੈਣੜੀਏ ਚਮਕਨ ਤਾਰੇ ਜਾਗੈ ਸੰਤ ਜਨਾ ਮੇਰੇ RAM ਪਿਆਰੇ, RAM ਪਿਆਰੇ ਸਦਾ ਜਾਗੈ ਨਾਮ ਸਿਮਰੈ ਅਨਦਿਨੋ। ਉਹ ਉਸ ਵੇਲੇ ਮਹਾਰਾਜ ਕਹਿੰਦੇ ਨੇ ਉਸ ਸਮੇਂ ਦੀ ਸੰਭਾਲ ਕਰਕੇ ਮਾਲਕ ਦੀ ਇਬਾਦਤ ਵਿੱਚ ਲੱਗਦੇ ਨੇ। ਮਹੱਲਾ ਪੰਜਵਾਂ। ਘਰ ਮੰਦਰ ਖੁਸ਼ੀਆਂ ਦਹੀ ਜਹ ਤੂੰ ਆਵੈ ਚਿੱਤ। ਹੁਣ ਜਿਨ੍ਹਾਂ ਘਰਾਂ ਦੇ ਵਿੱਚ ਬੈਠ ਕੇ ਕੋਈ ਪਰਮੇਸ਼ਰ ਦੇ ਨਾਮ ਨੂੰ ਜਪਦਾ ਹੈ, ਰੱਬੀ ਗੀਤ ਗਾਉਂਦਾ ਹੈ, ਉਸ ਘਰ ਮੰਦਰ ਦੇ ਵਿੱਚ ਖੁਸ਼ੀਆਂ ਤਾਂ ਹੀ ਨੇ, ਨਹੀਂ ਤਾਂ ਕਿੰਨਾ ਵੀ ਸੋਹਣਾ ਤੁਸੀਂ ਮਕਾਨ ਇੱਕ ਤਿਆਰ ਕਰ ਲਓ, ਉਹਦੇ ਵਿੱਚ ਜੇਕਰ ਪਰਮੇਸ਼ਰ ਦਾ ਨਾਮ ਦਾ ਵਾਸਾ ਨਹੀਂ ਹੈ, ਤੁਸੀਂ ਉਸ ਘਰ ਦੇ ਵਿੱਚ ਰਹਿ ਕੇ ਤੁਸੀਂ ਮਾਲਕ ਦੀ ਬੰਦਗੀ ਨਹੀਂ ਕਰਦੇ, ਤਾਂ ਉਹ ਘਰ ਤੁਹਾਡੇ ਲਈ ਸੁਖਾਲਾ ਨਹੀਂ ਹੋਵੇਗਾ। ਕਿਉਂਕਿ ਜਿਹੜੀ ਬਿਰਤੀ ਹੈ ਉਹ ਹੁਣ ਮਕਾਨ ਦੇ ਉੱਤੇ ਆ ਕੇ, ਮੰਦਰ ਦੇ ਉੱਤੇ ਆ ਕੇ ਅਟਕ ਗਈ ਹੈ। ਗੁਰੂ ਨਾਨਕ ਸਾਹਿਬ ਨੇ ਇੱਕ ਸ਼ਬਦ ਉਚਾਰਨ ਕੀਤਾ, ਮੋਤੀ ਤਾਂ ਮੰਦਰ ਊਸਰੈ, ਰਤਨੀ ਤਾਂ ਹੋਏ ਜੜਾਊ, ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੈ ਚਾਉ। ਕਿ ਇੰਨਾ ਸੋਹਣਾ ਮਕਾਨ ਹੋਵੇ ਹੀਰੇ ਮੋਤੀਆਂ ਦੇ ਨਾਲ ਜੜਤ, ਉਹਦੇ ਵਿੱਚ ਚੰਗੀ ਕਸਤੂਰੀ, ਕੇਸਰ, ਊਦ ਜਿਹੜੇ ਨੇ, ਇਹ ਪਰਫਿਊਮ, ਜਿਵੇਂ ਅੱਜ ਵੀ ਅਸੀਂ ਆਪਣੇ ਘਰਾਂ ਦੇ ਵਿੱਚ ਛਿੜਕਾਵ ਕਰਦੇ ਹਾਂ ਕਿ ਘਰ ਦੇ ਵਿੱਚ ਮਹਿਕ ਆਉਂਦੀ ਰਹੇ। ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੈ ਚਾਉ, ਮਤ ਦੇਖ ਭੂਲਾ ਵਿਸਰੈ ਤੇਰਾ ਚਿੱਤ ਨਾ ਆਵਸ ਨਾਉ। ਗੁਰੂ ਸਾਹਿਬ ਆਖਦੇ ਨੇ, ਮੈਨੂੰ ਡਰ ਲੱਗਦਾ ਇਸ ਘਰ ਤੋਂ ਕਿਤੇ ਮੇਰੀ ਸੁਰਤ ਜਿਹੜੀ ਹੈ ਉਹ ਇੱਥੇ ਆ ਕੇ ਅਟਕ ਨਾ ਜਾਵੇ। ਤੇ ਮੈਂ ਇਹ ਸੱਚ ਕਹਿਣਾ ਕਿ ਅੱਜ ਨਾ ਸਾਡਾ ਸਾਰਾ ਧਿਆਨ ਇੱਧਰ ਮਿੱਟੀ ਮੰਦਰ ਸੰਦੜੇ ਪੱਥਰ ਕੀਤੇ ਰਾਸ ਜੀਓ। ਗੁਰੂ ਸਾਹਿਬ ਨੇ ਦੋ ਬਾਣੀਆਂ ਲਿਖੀਆਂ, ਇੱਕ ਸੁਚੱਜੀ ਤੇ ਇੱਕ ਕੁਚੱਜੀ। ਤੇ ਜਿਹਨੂੰ ਚੱਜ ਨਾ ਹੋਵੇ ਜੀਵਨ ਜਿਉਣ ਦਾ, ਉਹਦੇ ਜੀਵਨ ਵਿੱਚ ਇਹੀ ਹੋਵੇਗਾ, ਮਿੱਟੀ ਮੰਦਰ ਸੰਦੜੇ ਪੱਥਰ ਕੀਤੇ ਰਾਸ ਜੀਓ। ਜਣੇ ਖਣੇ ਨੂੰ ਬੁਲਾ ਕੇ ਕਹੇਗਾ, ਦੇਖੋ ਇਟਾਲੀ ਦਾ ਮਾਰਬਲ ਲਾਇਆ, ਆਹ ਵੇਖੋ ਜੀ ਮੈਂ ਇੱਧਰ ਆਹ ਕਿੰਨਾ ਚੰਗਾ ਕਮਰਾ ਬਣਾਇਆ, ਆਹ ਵੇਖੋ ਮੈਂ ਇੰਨੇ ਗੱਜ ਦਾ, ਪਹਿਲਾਂ ਦੋ ਸੌ ਗੱਜ ਦਾ ਸੀ, ਹੁਣ ਮੈਂ ਪੰਜ ਸੌ ਗੱਜ ਦਾ ਲੈ ਲਿਆ, ਇਸ ਤੋਂ ਵੀ ਵੱਡਾ ਲੈਣਾ। ਗੁਰੂ ਸਾਹਿਬ ਕਹਿੰਦੇ ਨੇ, ਹਉ ਇੰਨੀ ਟੋਲੀ ਭੁੱਲੀਅਸ ਤਿਸ ਕੰਤ ਨਾ ਬੈਠੀ ਪਾਸ ਜੀਓ। ਕਿਉਂਕਿ ਤੁਹਾਡੇ ਕੋਲ ਸੁਰਤ ਜਿਹੜੀ ਆ ਉਹ ਇੱਕ ਹੈ, ਜਾਂ ਇਹਨੂੰ ਮਕਾਨ ਦੇ ਵਿੱਚ ਲਾ ਲਓ, ਜਾਂ ਇਸ ਸੁਰਤ ਨੂੰ ਤੁਸੀਂ ਨਾਮ ਵਾਲੇ ਪਾਸੇ ਲਾ ਲਓ, ਜਿੱਧਰ ਲਾਓਗੇ ਉੱਧਰ ਕਾਮਯਾਬੀ ਮਿਲ ਜੇਗੀ। ਤੇ ਗੁਰੂ ਸਾਹਿਬ ਨੇ ਇੱਥੇ ਬਚਨ ਫਰਮਾਇਆ, ਘਰ ਮੰਦਰ ਖੁਸ਼ੀਆਂ ਤਹੀ ਜੈ ਤੂੰ ਆਵੈ ਚਿੱਤ। ਭਗਤ ਕਬੀਰ ਸਾਹਿਬ ਨੂੰ ਪੁੱਛੀਏ ਕਿ ਆਪ ਇਸ ਦੇ ਬਾਬਤ ਕੀ ਕਹਿਣਾ ਚਾਹੁੰਦੇ ਹੋ, ਤੇ ਭਗਤ ਕਬੀਰ ਸਾਹਿਬ ਕਹਿੰਦੇ ਨੇ, ਕਬੀਰ ਜਾ ਘਰ ਸਾਧ ਨਾ ਸੇਵੀਐ, ਹਰ ਕੀ ਸੇਵਾ ਨਾਹੀ ਤੇ ਘਰ ਮਰਹਟ ਸਾਰਖੇ ਭੂਤ ਬਸੈ ਤਿਨ ਮਾਹੀ। ਤੂੰ ਕਿੰਨਾ ਵੀ ਚੰਗਾ ਮਕਾਨ ਆਪਣਾ ਤਿਆਰ ਕਰ ਲੈ, ਪਰ ਜੇਕਰ ਉਸ ਘਰ ਦੇ ਵਿੱਚ ਬੈਠ ਕੇ ਤੂੰ ਪਰਮੇਸ਼ਰ ਨੂੰ ਚੇਤੇ ਨਹੀਂ ਕਰਦਾ, ਸੱਚ ਦੇ ਨਾਲ ਰੱਬੀ ਬਾਣੀ ਦੀ ਵਿਚਾਰ ਨਹੀਂ ਕਰਦਾ ਉਸ ਘਰ ਦੇ ਵਿੱਚ, ਤੇ ਤੂੰ ਉਸ ਘਰ ਦੇ ਵਿੱਚ ਇਨਸਾਨ ਨਹੀਂ, ਤੂੰ ਇੱਕ ਭੂਤ ਦੇ ਵਾਂਗ ਰਹਿ ਰਿਹਾ। ਇਹ ਭਗਤ ਕਬੀਰ ਸਾਹਿਬ ਨੇ ਆਖਿਆ। ਗੁਰੂ ਅਰਜਨ ਦੇਵ ਮਹਾਰਾਜ ਜੀਆਂ ਤੋਂ ਪੁੱਛੀਏ, ਮਹਾਰਾਜ ਤੁਹਾਡੀ ਵਿਚਾਰਧਾਰਾ? ਗੁਰੂ ਸਾਹਿਬ ਆਖਦੇ ਨੇ, ਬਸੰਤ ਸਵਰਗ ਲੋਕੈ ਜਿਤ ਤੇ ਪ੍ਰਿਥਵੀ ਨਭ ਖੰਡਣੈ, ਬਿਸਰੰਤ ਹਰ ਗੋਪਾਲੈ ਨਾਨਕ ਤੇ ਪ੍ਰਾਣੀ ਉਦਿਆਨ ਭ੍ਰਮਣੈ। ਕੌਤਕ ਕੋਟ ਤਮਾਸ਼ਿਆਂ ਚਿਤ ਨਾ ਆਵਸ ਨਾਉ, ਨਾਨਕ ਕੋੜੀ ਨਰਕ ਬਰਾਬਰੇ ਉਜੜ ਸੋਈ ਥਾਉ। ਤੇ ਗੁਰੂ ਸਾਹਿਬ ਨੇ ਇੱਕ ਬਚਨ ਹੋਰ ਉਚਾਰਨ ਕੀਤਾ, ਸੇ ਅਸਥਲ ਸੋਇਨ ਚੌਬਾਰੇ, ਜਿੱਥੇ ਨਾਮ ਜਪੀਏ ਮੇਰੇ ਗੋਬਿੰਦਾ, ਜਿੱਥੇ ਨਾਮ ਨਾ ਜਪੀਏ ਮੇਰੇ ਗੋਬਿੰਦਾ, ਸੇਈ ਨਗਰ ਉਜਾੜੀ ਜੀਓ। ਗੁਰੂ ਸਾਹਿਬ ਆਖਦੇ ਨੇ ਕਿ ਇਹਨਾਂ ਘਰਾਂ ਦੇ ਵਿੱਚ ਤੇ